ਜੀ, ਤੁਹਾਡਾ ਨਾਮ ਕੀ ਹੈ? ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮਾਈਕ 'ਚ ਬੋਲ, ਮਾਈਕ ਨੇੜੇ ਕਰੋ, ਸਾਹਮਣੇ ਕੈਮਰੇ ਵੱਲ ਧਿਆਨ ਕਰੋ, ਸਾਹਮਣੇ ਕੈਮਰੇ ਵੱਲ, ਸਾਹਮਣੇ ਦੇਖੋ, ਸਾਹਮਣੇ ਮੁੰਡੇ ਵੱਲ।
ਗਜਨੀ ਵਾਲਾ, ਗਜਨੀ ਵਾਲਾ।
ਤੁਸੀਂ ਆਪਣੀ ਗਵਾਹੀ ਵਿੱਚ ਇਹ ਲਿਖਵਾਇਆ ਕਿ ਤੁਸੀਂ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਬਿਮਾਰ ਹੋਣ ਦੇ ਕਾਰਨ ਤੁਹਾਡੇ ਤੋਂ ਚੱਲਿਆ ਫਿਰਿਆ ਨਹੀਂ ਜਾਂਦਾ ਸੀ। ਜਦੋਂ ਵਿਸ਼ਵਾਸ ਨੇ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈ ਤਾਂ ਪ੍ਰਭੂ ਨੇ ਤੁਹਾਨੂੰ ਦਿੱਤੀ ਚੰਗਿਆਈ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ।
ਪਹਿਲਾਂ ਦਵਾਈ ਲੱਗਦੀ ਨਹੀਂ ਹੁੰਦੀ।
ਹਾਂਜੀ,
ਪਹਿਲਾਂ ਦਵਾਈ ਲੱਗਦੀ ਨਹੀਂ ਸੀ, ਦਵਾ ਦੋ ਵਾਰੀ ਕਰਾਈ ਤੇ ਤਾਂ ਦਵਾਈ ਲੱਗੀ ਆ।
ਤੁਹਾਨੂੰ ਕੀ ਪ੍ਰੋਬਲਮ ਕੀ ਸੀ?
ਬਸ ਪਹਿਲਾਂ ਬੁਖਾਰ ਚੜ੍ਹਾ ਤੇ ਚੱਕਰ ਆਉਂਦੇ ਸੀ, ਤੁਰਿਆ ਹੀ ਨਹੀਂ ਜਾਂਦਾ ਸੀ।
ਅੱਛਾ ਜੀ,
ਦੋ ਕਰਮਾਂ ਹੀ ਤੁਰਿਆ ਜਾਂਦਾ ਸੀ ਤੇ
ਤੋ ਜਿਸ ਦਿਨ ਤੁਸੀਂ ਚਰਚ ਆਏ ਉਸ ਦਿਨ ਵੀ ਤੁਹਾਡੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਸੀ, ਹਾਲਾਤ ਬੜੇ ਮਾੜੇ ਸੀ।
ਹਾਂ,
ਮੈਂ ਇਹਨਾਂ ਨੂੰ ਬੈਠਣ ਦੇ ਲਈ ਕਹਿੰਦਾ ਸੀ, ਕਹਿੰਦਾ ਮੇਰੇ ਤੋਂ ਬੈਠਾ ਨਹੀਂ ਜਾਂਦਾ।
ਜ਼ਿਆਦਾ ਸੀ ਉਦੋਂ।
ਮੈਂ ਕਿਹਾ ਕੋਈ ਗੱਲ ਨਹੀਂ। ਤੇ ਜਦੋਂ ਬੈਠੇ, ਜਦੋਂ ਲਾਸਟ ਟਾਈਮ ਪ੍ਰੇਅਰ ਕੀਤੀ ਇਹਨਾਂ ਦੇ ਲਈ ਔਰ ਵਿਸ਼ਵਾਸ ਕਰਿਆ ਜੇ,
ਉਦੋਂ ਪਿੱਛੇ ਦਵਾਈ ਵੀ ਲੱਗ ਗਈ ਆ।
ਨਾਲ ਦੀ ਨਾਲ ਠੀਕ ਹੋ ਗਿਆ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੇ ਲਈ। ਜਦੋਂ ਇਹ ਚਰਚ ਆਏ ਤੋ।